Sat sri akal dosto, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਗੱਲਬਾਤ ਦੋਸਤੋ ਕਰਾਂਗੇ ਅੱਜ ਬੜੇ ਹੀ ਦਿਲਚਸਪ ਇਤਿਹਾਸ ਦੇ ਬਾਰੇ। ਭਾਰਤ ਦੇ ਉਹ ਅਮੀਰ ਸੇਠ ਜਿਨ੍ਹਾਂ ਦੇ ਅੰਗਰੇਜ਼ ਵੀ ਕਰਜ਼ਈ ਸਨ, ਉਹਨਾਂ ਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ। ਸੋ ਵੀਡੀਓ ਦੋਸਤੋ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ, ਬੜੀ ਦਿਲਚਸਪ ਜਾਣਕਾਰੀ ਹੈ। ਔਰ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਪੱਛਮੀ ਭਾਰਤ 'ਚ ਮੁਗਲ ਸ਼ਾਸਨ ਤੋਂ ਆਜ਼ਾਦ ਮਰਾਠਾ ਰਾਜ ਦੀ ਸਥਾਪਿਤ ਕਰਨ ਵਾਲੇ ਯੋਧੇ ਸ਼ਿਵਾਜੀ, ਇਹਨੇ 1664 'ਚ ਗੁਜਰਾਤ ਦੇ ਸੂਰਤ ਉੱਤੇ ਹਮਲਾ ਕੀਤਾ ਸੀ। ਇਸ ਦੌਰਾਨ ਉਹਨੇ ਸੂਰਤ ਦੇ ਇੱਕ ਵਪਾਰੀ ਸ਼ਾਹੂਕਾਰ, ਜਿਹਦਾ ਨਾਂ ਵਿਰਜੀ ਵੋਰਾ ਸੀ, ਵਿਰਜੀ ਵੋਰਾ ਦੀ ਇਹਨੇ ਜਾਇਦਾਦ ਲੁੱਟੀ ਸੀ, ਜਿਹਦੀ ਕੀਮਤ 50,000 ਬ੍ਰਿਟਿਸ਼ ਪਾਉਂਡ ਜਾਂ 6,50,000 ਚਾਂਦੀ ਦੇ ਰੁਪਈਏ ਸੀ। ਅਰਥ ਸ਼ਾਸਤਰੀ, ਪੱਤਰਕਾਰ ਤੇ ਲੇਖਕ ਪ੍ਰੇਮ ਸ਼ੰਕਰ ਝਾ, ਇਹਦੇ ਮੁਤਾਬਕ 17ਵੀਂ ਤੇ 18ਵੀਂ ਸਦੀ ਦੇ ਵਪਾਰੀ ਸ਼ਾਹੂਕਾਰ ਜਿਵੇਂ ਕਿ ਸੂਰਤ ਦਾ ਵਿਰਜੀ ਵੋਰਾ, ਅਹਿਮਦਾਬਾਦ ਦਾ ਸ਼ਾਂਤੀਦਾਸ, ਬੰਗਾਲ ਦਾ ਜਗਤ ਸੇਠ, ਇਹਨਾਂ ਪਰਿਵਾਰਾਂ ਨੇ ਇੰਨੀ ਦੌਲਤ ਇਕੱਠੀ ਕੀਤੀ ਸੀ ਕਿ ਉਹਨਾਂ ਨੇ ਇਟਲੀ ਦੇ ਸ਼ਹਿਰ ਵੈਨਿਸ ਦੇ ਵਪਾਰੀਆਂ ਤੇ ਭੂਮੱਧ ਸਾਗਰ ਦੇ ਬੰਦਰਗਾਹ ਵਾਲੇ ਸ਼ਹਿਰ ਜਨੇਵਾ ਦੇ ਸ਼ਾਹੂਕਾਰਾਂ ਨੂੰ ਵੀ ਪਛਾੜਤਾ ਸੀ। ਝਾ ਨੇ ਆਪਣੀ ਕਿਤਾਬ ਕਰਾਊਚਿੰਗ ਡਰੈਗਨ ਹਿਡਨ ਟਾਈਗਰ ਇਹਦੇ 'ਚ ਲਿਖਿਆ ਕਿ ਉਹ ਉਹਨਾਂ ਰਾਜਿਆਂ ਤੇ ਨਵਾਬਾਂ ਨਾਲੋਂ ਵੀ ਅਮੀਰ ਹੋ ਗਏ ਸੀ ਜਿਨ੍ਹਾਂ ਦੇ ਉਹ ਅਧੀਨ ਸਨ। ਮਰਾਠਾ ਲੁੱਟ ਸਮੇਂ ਵੋਰਾ ਦੀ ਨਿੱਜੀ ਦੌਲਤ ਲਗਭਗ 80 ਲੱਖ ਰੁਪਈਏ ਸੀ, ਪਰ ਲੁੱਟ ਤੋਂ ਬਾਅਦ ਉਹਨੂੰ ਮੁੜ ਅਮੀਰ ਬਣਨ ਵਿੱਚ ਜ਼ਿਆਦਾ ਸਮਾਂ ਨਹੀਂ ਲੱਗਿਆ ਸੀ। ਵੋਰਾ ਸੀ ਜਿਹੜਾ, ਇਹ ਥੋਕ ਵਪਾਰ, ਪੈਸੇ ਦੇ ਲੈਣ ਦੇਣ ਤੇ ਬੈਂਕਿੰਗ ਦੇ ਵਿੱਚ ਸ਼ਾਮਲ ਸੀ। ਸੂਰਤ ਵਿੱਚ ਕਈ ਚੀਜ਼ਾਂ ਦੀ ਦਰਾਮਦ ਤੇ ਉਹਨਾਂ ਦਾ ਏਕਾਧਿਕਾਰ ਸੀ ਇਹਦੇ ਕੋਲ। ਔਰ ਉਹ ਵੋਰਾ ਸੀ ਜਿਹੜਾ ਮਸਾਲੇ, ਸੋਨਾ, ਚਾਂਦੀ, ਮੂੰਗੇ, ਹਾਥੀ ਦੰਦ, ਸੀਸਾ ਤੇ ਅਫੀਮ ਸਮੇਤ ਹੋਰ ਚੀਜ਼ਾਂ ਦਾ ਵਪਾਰ ਵੀ ਕਰਦਾ ਸੀ। ਮੁਗਲ ਕਾਲ ਦੇ ਦੌਰਾਨ ਸੂਰਤ ਦਾ ਸੂਬੇਦਾਰ ਸੀਗਾ ਜਿਹੜਾ, ਉਹਦੇ ਵੀ ਵੋਰੇ ਨਾਲ ਚੰਗੇ ਸਬੰਧ ਸੀਗੇ। ਤਾਂ ਹੁਣ ਇੱਕ ਵਾਰੀ ਵੋਰੇ ਨੂੰ ਗ੍ਰਿਫਤਾਰ ਕਰ ਲਿਆ। ਆਪਣੀ ਕਿਤਾਬ Indian Merchants and Entrepreneurs in Historical Perspective ਵਿੱਚ ਮਕਰੰਦ ਮਹਿਤਾ, ਇਹਨੇ ਭਾਰਤੀ ਵਪਾਰੀਆਂ ਦੇ ਇਤਿਹਾਸਕ ਪਿਛੋਕੜ ਦੀ ਸਮੀਖਿਆ ਕਰੀ ਹੈ। ਉਹ ਲਿਖਦਾ ਕਿ ਮੀਰ ਮੂਸਾ ਸੂਰਤ ਦਾ ਗਵਰਨਰ ਮੁਆਜ਼ ਉਲ ਮੁਲਕ ਅੰਗਰੇਜ਼ਾਂ ਨਾਲ ਵਪਾਰ ਕਰਦਾ ਸੀ।
ਉਹਦੇ ਅਨੁਸਾਰ ਉਹਨਾਂ ਦੇ ਨਾਲ ਚੰਗੇ ਸਬੰਧ ਬਣਾਈ ਰੱਖਣ ਲਈ ਬੋਰਾ ਨੇ, ਬੋਰਾ ਸੇਠ ਸੀ ਜਿਹੜਾ, ਇਹਨੇ ਅੰਗਰੇਜ਼ਾਂ ਨਾਲ ਅਜਿਹੇ ਸਮਾਨ ਦਾ ਵਪਾਰ ਨਹੀਂ ਕਰਿਆ ਜਿਹਦਾ ਵਪਾਰ ਮੀਰ ਮੂਸਾ ਕਰਦਾ ਸੀ। ਬਾਅਦ ਵਿੱਚ 1642 ਚ ਮੀਰ ਮੂਸਾ ਨੇ ਬੋਰਾ ਨੂੰ ਮੂੰਗੇ ਦੀ ਚੰਗੀ ਮਾਤਰਾ ਖਰੀਦਣ ਵਿੱਚ ਮਦਦ ਕੀਤੀ। 1643 ਈਸਵੀ ਚ ਬੋਰਾ ਸੇਠ ਨੇ ਮੂੰਗਾ, ਮਿਰਚ ਤੇ ਹੋਰ ਸਮਾਨ ਤੇ ਏਕਾਧਿਕਾਰ ਸਥਾਪਿਤ ਕਰਨ ਲਈ ਮੀਰ ਮੂਸਾ ਨਾਲ ਆਪਣੇ ਸਬੰਧਾਂ ਦਾ ਵੀ ਫਾਇਦਾ ਉਠਾਇਆ। ਤਾਂ ਇੱਕ ਵਾਰ ਮੀਰ ਮੂਸਾ ਦੀ ਗੈਰ ਹਾਜ਼ਰੀ 'ਚ ਸੂਰਤ ਦੇ ਸੂਬੇਦਾਰ ਨੇ ਸਾਰੀਆਂ ਮਿਰਚਾਂ ਜ਼ਬਤ ਕਰ ਲਈਆਂ ਇਹਦੀਆਂ ਤੇ ਵਪਾਰੀਆਂ ਤੋਂ ਜ਼ਬਰਦਸਤੀ ਪੈਸੇ ਵਸੂਲ ਕਰੇ, ਜਿਸ ਦੇ ਕਾਰਨ ਉਹਦਾ ਵੋਹਰਾ ਨਾਲ ਝਗੜਾ ਹੋ ਗਿਆ। 1638 'ਚ ਬੋਹਰੇ ਨੂੰ 50 ਇਲਜ਼ਾਮਾਂ ਤਹਿਤ ਕੈਦ ਕਰ ਲਿਆ ਗਿਆ ਸੀ। ਤਾਂ ਬੋਹਰੇ ਸੇਠ ਨੇ ਸ਼ਾਹਜਹਾਂ ਦੇ ਦਰਬਾਰ 'ਚ ਫਿਰ ਆਪਣੇ ਵਿਰੁੱਧ ਸਾਰੇ ਇਲਜ਼ਾਮਾਂ ਤੋਂ ਇਨਕਾਰ ਕਰਿਆ। ਬਾਦਸ਼ਾਹ ਨੇ ਉਹਨੂੰ ਫਿਰ ਰਿਹਾ ਕਰਤਾ ਤੇ ਸੂਬੇਦਾਰ ਨੂੰ ਬਰਖਾਸਤ ਕਰਤਾ। ਹੁਣ ਇਤਿਹਾਸ ਵਿੱਚ ਇਹ ਵੀ ਜ਼ਿਕਰ ਹੈ ਕਿ ਬੋਹਰਾ ਸੇਠ ਨੇ ਸ਼ਾਹਜਹਾਂ ਨੂੰ 4 ਅਰਬੀ ਘੋੜੇ ਦਿੱਤੇ ਸੀਗੇ। ਹੁਣ ਦੋਸਤੋ, ਬਾਲ ਕ੍ਰਿਸ਼ਨ ਗੋਬਿੰਦ ਗੋਖਲੇ ਨੇ ਮਰਚੈਂਟ ਪ੍ਰਿੰਸ ਵਿਰਜੀ ਵੋਰਾ ਕਿਤਾਬ ਹੈ ਨਹੀਂ ਲਿਖੀ ਉਹਨੇ, ਉਹਦੇ 'ਚ ਲਿਖਦਾ ਕਿ ਬੋਹਰਾ ਪਰਿਵਾਰ ਦੀਆਂ ਸ਼ਾਖਾਵਾਂ ਭਾਰਤ ਦੇ ਵੱਖ-ਵੱਖ ਸ਼ਹਿਰਾਂ ਦੇ ਨਾਲ-ਨਾਲ ਫਾਰਸ ਦੀ ਖਾੜੀ, ਲਾਲ ਸਾਗਰ, ਦੱਖਣ ਪੂਰਬੀ ਏਸ਼ੀਆ ਦੇ ਬੰਦਰਗਾਹ ਸ਼ਹਿਰਾਂ 'ਚ ਫੈਲੀਆਂ ਹੋਈਆਂ ਸੀਗੀਆਂ। ਤਾਂ ਬੋਹਰਾ ਅਕਸਰ ਖਾਸ ਲੌਂਗ ਦੀਆਂ ਪੂਰੀਆਂ ਖੇਪਾਂ ਖਰੀਦ ਲੈਂਦਾ ਸੀ ਤੇ ਫਿਰ ਉਹਨਾਂ ਨੂੰ ਆਪਣੀਆਂ ਸ਼ਰਤਾਂ ਤੇ ਦੂਜੇ ਭਾਰਤੀ ਤੇ ਵਿਦੇਸ਼ੀ ਵਪਾਰੀਆਂ ਨੂੰ ਵੇਚਦਾ ਸੀ। ਤਾਂ ਬੋਹਰਾ ਦੀ ਅਗਵਾਈ ਵਾਲਾ ਵਪਾਰਕ ਸਮੂਹ 50 ਤੋਂ 10 ਲੱਖ ਰੁਪਏ ਦੇ ਵਿੱਚ ਪੂਰਾ ਸਮਾਨ ਖਰੀਦਦਾ ਸੀਗਾ। ਹੁਣ 18 ਜੁਲਾਈ 1643 ਦੇ ਇੱਕ ਅੰਗਰੇਜ਼ੀ ਫੈਕਟਰੀ ਰਿਕਾਰਡ 'ਚ ਉਹਨੂੰ ਯੂਰਪੀਅਨ ਚੀਜ਼ਾਂ ਦਾ ਇਕਲੌਤਾ ਏਕਾਧਿਕਾਰੀ ਦੱਸਿਆ ਗਿਆ। ਰਿਕਾਰਡ ਦੇ ਵਿੱਚ ਅੱਗੇ ਇਹ ਕਿਹਾ ਗਿਆ ਕਿ ਬੋਹਰਾ ਸੇਠ ਨੇ ਯੂਰਪੀਅਨ ਵਪਾਰੀਆਂ ਤੇ ਸਥਾਨਕ ਛੋਟੇ ਵਪਾਰੀਆਂ ਵਿਚਕਾਰ ਲੈਣ ਦੇਣ ਨੂੰ ਸੀਮਿਤ ਕਰਤਾ ਤੇ ਆਪਣੀਆਂ ਮਰਜ਼ੀ ਤੇ ਜ਼ਰੂਰਤ ਅਨੁਸਾਰ ਸਮਾਂ ਅਤੇ ਕੀਮਤ ਤੈਅ ਕੀਤੀ। ਹੁਣ ਬ੍ਰਿਟਿਸ਼ ਅਤੇ ਡੱਚਾਂ ਨੇ ਵੀ ਕਹਿੰਦੇ ਬੋਹਰੇ ਸੇਠ ਤੋਂ ਉਧਾਰ ਲਿਆ ਹੋਇਆ ਤਾ ਪੈਸਾ। ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਔਰ dutch ਈਸਟ ਇੰਡੀਆ ਕੰਪਨੀ ਨੇ ਵੀ ਇਹਨਾਂ ਤੋਂ ਉਧਾਰ ਲਿਆ ਹੋਇਆ ਤਾ ਬੋਹਰੇ ਸੇਠ ਤੋਂ। ਬੋਹਰੇ ਨੇ ਕਹਿੰਦੇ ਵੀ ਬੋਹਰੇ ਸੇਠ ਨੇ ਕਦੇ ਵੀ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਨਾਲ ਮੁਕਾਬਲਾ ਨਹੀਂ ਕਰਿਆ, ਬਲਕਿ ਉਹ ਸੂਰਤ ਵਿੱਚ ਕੰਪਨੀ ਦੇ ਸਭ ਤੋਂ ਵੱਡੇ ਕਰਜ਼ਾਦਾਤਾ ਤੇ ਗਾਹਕ ਵੀ ਸੀਗਾ। ਦੋਵੇਂ ਅਕਸਰ ਇੱਕ ਦੂਜੇ ਨੂੰ ਤੋਹਫੇ ਤੇ ਚਿੱਠੀਆਂ ਭੇਜਦੇ ਸੀ। ਬ੍ਰਿਟਿਸ਼ ਅਕਸਰ ਇਸ ਗੱਲ ਦੀ ਸ਼ਿਕਾਇਤ ਵੀ ਕਰਦੇ ਸੀ ਕਿ ਬੋਹਰਾ ਸੇਠ ਵਿਆਜ ਜ਼ਿਆਦਾ ਲਾਉਂਦਾ, ਜਦਕਿ ਪ੍ਰਤੀ ਮਹੀਨਾ 1 ਤੋਂ 1.5% ਦੇ ਵਿਚਕਾਰ ਹੈ ਵਿਆਜ।
ਤਾਂ ਅੰਗਰੇਜ਼ੀ ਰਿਕਾਰਡ ਕਹਿੰਦਾ ਕਿ ਸੂਰਤ ਸ਼ਹਿਰ 'ਚ ਪੈਸੇ ਦੀ ਭਾਰੀ ਘਾਟ ਹੈ, ਵਿਰਜੀ ਬੋਰਾ ਸੇਠ ਇਕਲੌਤਾ ਮਾਲਕ ਹੈ। ਇਸੇ ਸਿਲਸਿਲੇ ਦੇ ਵਿੱਚ ਹੋਰ ਕੋਈ ਨਹੀਂ, ਪਰ ਵਿਰਜੀ ਬੋਰਾ ਸੇਠ ਹੈ ਜਿਹੜਾ ਇਹ ਉਧਾਰ ਦੇ ਸਕਦਾ ਜਾਂ ਉਧਾਰ ਦੇਣਾ ਚਾਹੁੰਦਾ। ਆਰ.ਜੇ. ਬਰਾਂਸ ਨੇ ਆਪਣੀ ਕਿਤਾਬ The Arabian Seas: The Indian Ocean World of the 7th Century, ਇਹਦੇ ਵਿੱਚ ਲਿਖਿਆ ਕਿ ਭਾਰਤ ਵਿੱਚ Dutch ਈਸਟ ਇੰਡੀਆ ਕੰਪਨੀ ਨੂੰ ਵੀ ਆਪਣੀ ਜ਼ਿਆਦਾਤਰ ਪੂੰਜੀ ਬੋਰਾ ਸੇਠ ਤੇ ਉਹਨਾਂ ਦੇ ਨਜ਼ਦੀਕੀ ਸਹਿਯੋਗੀ ਸ਼ਾਂਤੀਦਾਸ ਜਾਵੇਰੀ ਤੋਂ ਮਿਲੀ ਸੀ। ਬੋਰਾ ਨੇ ਆਪਣੇ ਨਿੱਜੀ ਕਾਰੋਬਾਰ ਲਈ ਕਈ ਅੰਗਰੇਜ਼ ਵਪਾਰੀਆਂ ਨੂੰ ਕਰਜ਼ੇ ਵੀ ਦਿੱਤੇ। dutch ਅਤੇ ਅੰਗਰੇਜ਼ ਦੋਵਾਂ ਨੇ ਬੋਰਾ ਸੇਠ ਦੀਆਂ ਸੇਵਾਵਾਂ ਲੈ ਕੇ ਸੂਰਤ ਤੋਂ ਆਗਰੇ ਤੱਕ ਵੱਡੀ ਰਕਮ ਭੇਜੀ ਸੀ, ਜਿਹਦੇ ਵਿੱਚ ਹੁੰਡੀ ਜਾਂ ਡਿਮਾਂਡ ਡਰਾਫਟ ਜਾਂ ਟਰੈਵਲਰ ਚੈੱਕ ਵਰਗੇ ਦਸਤਾਵੇਜ਼ਾਂ ਦੀ ਵਰਤੋਂ ਕੀਤੀ ਗਈ ਸੀ। dutch ਵਪਾਰ ਰਿਪੋਰਟਾਂ ਦੇ ਅਨੁਸਾਰ ਸੂਰਤ ਦੇ ਵਪਾਰ ਤੇ ਬੋਰੇ ਸੇਠ ਦੀ ਵਿੱਤੀ ਪਕੜ ਨੇ ਯੂਰਪੀਅਨ ਵਪਾਰੀਆਂ ਲਈ ਇੱਕ ਸਥਾਈ ਰੁਕਾਵਟ ਪੈਦਾ ਕਰਤੀ। 1670 ਤੱਕ ਕਹਿੰਦੇ ਬੋਰਾ ਸੇਠ ਬੁੜਾ ਹੋ ਗਿਆ ਔਰ ਉਸੇ ਸਾਲ ਸ਼ਿਵਾਜੀ ਦੇ ਸੂਰਤ ਉੱਤੇ ਦੂਜੇ ਹਮਲੇ ਨੇ ਉਹਨੂੰ ਇੱਕ ਹੋਰ ਵੱਡਾ ਨੁਕਸਾਨ ਪਹੁੰਚਾਇਆ। 1670 ਤੋਂ ਬਾਅਦ ਅੰਗਰੇਜ਼ੀ ਔਰ dutch ਰਿਕਾਰਡਾਂ 'ਚ ਸੂਰਤ ਦੇ ਵਪਾਰੀਆਂ ਅਤੇ ਦਲਾਲਾਂ ਵਿੱਚ ਉਹਨਾਂ ਦਾ ਜ਼ਿਕਰ ਨਹੀਂ ਆਉਂਦਾ। ਮਹਿਤਾ ਜਿਹੜਾ ਲੇਖਕ ਇਹਦੇ ਅਨੁਸਾਰ ਉਹ ਕਹਿੰਦਾ ਵੀ ਜੇਕਰ ਬੋਰਾ ਸੇਠ 1670 ਤੋਂ ਬਾਅਦ ਜਿਉਂਦਾ ਹੁੰਦਾ ਤਾਂ ਅੰਗਰੇਜ਼ੀ ਦਸਤਾਵੇਜ਼ਾਂ 'ਚ ਉਹਨਾਂ ਦਾ ਜ਼ਿਕਰ ਹੁੰਦਾ। ਇਸ ਲਈ ਮਹਿਤੇ ਦਾ ਅੰਦਾਜ਼ਾ ਹੈ ਕਿ ਬੋਰੇ ਦੀ ਮੌਤ ਸ਼ਾਇਦ 1670 ਵਿੱਚ ਹੋ ਗਈ ਸੀ। ਪਰ ਗੋਖਲੇ ਦਾ ਮੰਨਣਾ ਹੈ ਕਿ ਬੋਰਾ ਸੇਠ ਨੇ ਪੇਸ਼ੇ ਤੋਂ ਸੰਨਿਆਸ ਲੈ ਲਿਆ ਹੋਵੇਗਾ ਤੇ ਕਾਰੋਬਾਰ ਆਪਣੇ ਪੋਤੇ ਨਾਨਕ ਚੰਦ ਨੂੰ ਸੌਂਪਤਾ ਹੋਊਗਾ। ਗੋਖਲੇ ਨਾਲ ਦੇ ਅਨੁਸਾਰ ਗੋਖਲੇ ਕਹਿੰਦਾ ਵੀ ਇਹਦੀ ਮੌਤ 1675 ਮਾ ਹੋਈ ਸੀ। ਇਹ ਸੀਗੀ ਬੋਰੇ ਸੇਠ ਦੀ ਗੱਲਬਾਤ। ਹੁਣ ਦੱਸਦੇ ਹਾਂ ਤੁਹਾਨੂੰ ਸ਼ਾਂਤੀ ਦਾਸ, ਜੋ ਕਿ ਸ਼ਾਹੀ ਜੌਹਰੀ ਸੀਗਾ। ਤਾਂ ਦੋਸਤੋ, ਇੱਕ ਸ਼ਾਹੀ ਜੌਹਰੀ ਹੋਣ ਦੇ ਨਾਤੇ ਸ਼ਾਂਤੀ ਦਾਸ ਦੀ ਮੁਗਲ ਦਰਬਾਰ ਅਤੇ ਸ਼ਾਹੀ ਪਰਿਵਾਰ ਤੱਕ ਖਾਸ ਪਹੁੰਚ ਸੀ। ਸ਼ਾਂਤੀ ਦਾਸ ਨੇ ਗਹਿਣਿਆਂ ਦੇ ਕਾਰੋਬਾਰ 'ਚ ਬੜੀ ਪ੍ਰਸਿੱਧੀ ਪ੍ਰਾਪਤ ਕੀਤੀ ਔਰ ਉਹ ਅਮੀਰਾਂ ਨੂੰ ਗਹਿਣੇ ਵੇਚਦਾ ਸੀ, ਜਿਨ੍ਹਾਂ 'ਚ ਮੁਗਲ ਸ਼ਾਹੀ ਪਰਿਵਾਰ ਅਤੇ ਕੁਲੀਨ ਵਰਗ ਸ਼ਾਮਲ ਸੀ। ਸਮਰਾਟ ਜਹਾਂਗੀਰ ਅਤੇ ਦਾਰਾ ਸ਼ਿਕੋਹ ਦੇ ਫਰਮਾਨ ਦੱਸਦੇ ਹੈ ਕਿ ਉਹਨਾਂ ਨੂੰ ਖਾਸ ਤੌਰ ਤੇ ਸ਼ਾਹੀ ਪਰਿਵਾਰ ਨੂੰ ਗਹਿਣੇ ਦੇਣ ਲਈ ਚੁਣਿਆ ਗਿਆ ਸੀ। ਤਾਂ ਦੋਸਤੋ, ਜਿਹੜਾ ਸ਼ਾਂਤੀ ਦਾਸ ਸੀਗਾ ਜੌਹਰੀ, ਇਹ British East India Company, Dutch, ਫਾਰਸੀ ਤੇ ਅਰਬ ਵਪਾਰੀਆਂ ਨਾਲ ਵੀ ਵਪਾਰ ਕਰਦਾ ਸੀ।
ਤਾਂ ਉਹਦੇ ਵਪਾਰਕ ਸਮਾਨ 'ਚ ਲੌਂਗ ਸਮੇਤ ਕਈ ਤਰ੍ਹਾਂ ਦੀਆਂ ਚੀਜ਼ਾਂ ਸ਼ਾਮਲ ਸੀਗੀਆਂ। ਸਤੰਬਰ 1635 'ਚ ਬ੍ਰਿਟਿਸ਼ ਸਮੁੰਦਰੀ ਡਾਕੂਆਂ ਨੇ ਸ਼ਾਂਤੀ ਲਾਲ ਤੇ ਹੋਰ ਵਪਾਰੀਆਂ ਦੇ ਸਮਾਨ ਤੇ ਹਮਲਾ ਕੀਤਾ ਤੇ ਲੁੱਟ ਲਿਆ, ਯਾਨੀ ਕਿ ਸ਼ਾਂਤੀ ਦਾਸ ਨੂੰ ਲੁੱਟ ਲਿਆ ਸੇਠ ਨੂੰ। ਹਾਲਾਂਕਿ ਸ਼ਾਂਤੀ ਦਾਸ ਨੇ ਆਪਣੇ ਸਿਆਸੀ ਸਬੰਧਾਂ ਔਰ ਪ੍ਰਭਾਵ ਦੀ ਵਰਤੋਂ ਕੀਤੀ ਅਤੇ ਅੰਗਰੇਜ਼ਾਂ ਤੋਂ ਉਹਨਾਂ ਦੇ ਨੁਕਸਾਨ ਦੀ ਭਰਪਾਈ ਵੀ ਕਰਵਾ ਲਈ। ਤਾਂ ਸ਼ਾਂਤੀ ਦਾਸ ਦਾ ਪੁੱਤ ਵਖਾ ਚੰਦ, ਜਿਹਦਾ ਸਮਾਂ 1740 ਤੋਂ ਲੈ ਕੇ 1814 ਤੱਕ, ਤੇ ਪੋਤਾ ਕੌਸ਼ਲ ਚੰਦ 1680 ਤੋਂ ਲੈ ਕੇ 1748 ਤੱਕ ਦਾ ਸਮਾਂ ਹੈ ਜਿਹਦਾ, ਇਹਨੇ ਵੀ ਵਪਾਰ 'ਚ ਬੜੀ ਮਸ਼ਹੂਰੀ ਮਤਲਬ ਖੱਟੀ। ਜਦ ਮਰਾਠਿਆਂ ਨੇ ਅਹਿਮਦਾਬਾਦ ਨੂੰ ਲੁੱਟਣ ਦੀ ਧਮਕੀ ਦਿੱਤੀ ਸੀ ਤਾਂ ਕੌਸ਼ਲ ਚੰਦ ਨੇ ਪੈਸੇ ਦੇ ਕੇ ਸ਼ਹਿਰ ਨੂੰ ਕਹਿੰਦੇ ਤਬਾਹੀ ਤੋਂ ਬਚਾ ਲਿਆ ਸੀ। ਇਸੇ ਤਰ੍ਹਾਂ ਜਗਤ ਸੇਠ, ਇਹ ਵੀ ਬੜਾ ਅਮੀਰ ਵਪਾਰੀ, ਸ਼ਾਹੂਕਾਰ ਤੇ ਸੇਠ ਸੀ। ਉਹ ਬੰਗਾਲ ਦੇ ਨਵਾਬ ਦੇ ਸਮੇਂ ਬਹੁਤ ਮਸ਼ਹੂਰ ਸੀਗਾ। ਵਿਲੀਅਮ ਡੈਲਰਿੰਪਲ, ਇਹਨੇ ਆਪਣੀ ਕਿਤਾਬ ਦਾ ਐਨਾਰਕੀ 'ਚ ਲਿਖਿਆ ਕਿ ਉਹਨਾਂ ਦਾ ਪ੍ਰਭਾਵ ਯੂਰਪ ਦੇ ਰੌਥ ਚਾਈਲਡ ਪਰਿਵਾਰ ਜਿੰਨਾ ਤਾਂ ਨਹੀਂ ਸੀ, ਪਰ 17ਵੀਂ ਤੇ 18ਵੀਂ ਸਦੀ 'ਚ ਮੁਗਲ ਸਾਮਰਾਜ ਦੇ ਵਿੱਤ ਉੱਤੇ ਉਹਨਾਂ ਦਾ ਬਹੁਤ ਪ੍ਰਭਾਵ ਸੀ ਤੇ ਇਹਦੀ ਤੁਲਨਾ ਯੂਰਪੀ ਵਿੱਤੀ ਪ੍ਰਣਾਲੀ ਦੇ ਵਿੱਚ ਰੌਥ ਚਾਈਲਡ ਪਰਿਵਾਰ ਦੀ ਭੂਮਿਕਾ ਨਾਲ ਕੀਤੀ ਜਾ ਸਕਦੀ ਹੈ। ਇੰਨਾ ਅਮੀਰ ਤਾਂ ਬੰਦਾ ਉਸ ਸਮੇਂ 'ਚ ਦੇਖ ਲਓ। ਔਰ ਇਸ ਪਰਿਵਾਰ ਦਾ ਸੰਸਥਾਪਕ ਹੀਰਾਨੰਦ ਸ਼ਾਹ ਰਾਜਸਥਾਨ ਦੇ ਨਗੌਰ ਦਾ ਰਹਿਣ ਵਾਲਾ ਸੀ ਤੇ 1652 ਦੇ ਵਿੱਚ ਪਟਨਾ ਆਇਆ ਸੀ। 1707 ਈਸਵੀ ਚ ਉਹਦਾ ਪੁੱਤ ਮਾਣਕ ਚੰਦ, ਇਹਨੇ ਮੁਗਲ ਸ਼ਹਿਜ਼ਾਦੇ ਫਾਰੂਕ ਸ਼ਾਹ ਦੀ ਬੜੀ ਮਦਦ ਕੀਤੀ, ਜਿਹਦੇ ਬਦਲੇ ਉਹਨਾਂ ਨੂੰ ਜਗਤ ਸੇਠ ਦਾ ਖਿਤਾਬ ਮਿਲਿਆ ਸੀ, ਜਿਹਦਾ ਅਰਥ ਹੈ ਦੁਨੀਆ ਦਾ ਸੇਠ। ਔਰ ਮਾਣਕ ਚੰਦ ਨੇ ਬੰਗਾਲ ਦਾ ਪਹਿਲਾ ਗਵਰਨਰ ਮੁਰਸ਼ੀਦ ਕੁਲੀ ਖਾਨ ਨੂੰ ਇਹ ਸਲਾਹ ਦਿੱਤੀ ਸੀ ਕਿ ਉਹ ਢਾਕਾ ਛੱਡ ਕੇ ਹੁਗਲੀ ਨਦੀ ਦੇ ਕੰਢੇ ਮੁਰਸ਼ੀਦਾਬਾਦ ਜਾ ਕੇ ਬਸੇ। ਮਾਣਕ ਚੰਦ ਉਹਦਾ ਫਿਰ ਦੀਵਾਨ ਬਣ ਗਿਆ ਸੀ। ਰੋਬਰਟ ਓਰਾਮ ਨੇ ਜਗਤ ਸੇਠ ਪਰਿਵਾਰ ਨੂੰ ਮੁਗਲ ਸਾਮਰਾਜ ਦਾ ਸਭ ਤੋਂ ਅਮੀਰ ਤੇ ਸਭ ਤੋਂ ਪ੍ਰਭਾਵਸ਼ਾਲੀ ਹਿੰਦੂ ਵਪਾਰੀ ਪਰਿਵਾਰ ਦੱਸਿਆ। ਹੁਣ ਦੋਸਤੋ, ਜਗਤ ਸੇਠ ਪਰਿਵਾਰ ਦੀ ਦੌਲਤ ਅਤੇ ਪ੍ਰਭਾਵ ਇੰਨਾ ਜ਼ਿਆਦਾ ਸੀ ਕਿ ਉਹਨਾਂ ਤੋਂ ਬਿਨਾਂ ਨਾ ਤਾਂ ਮੁਗਲ ਸਾਮਰਾਜ ਦੀ ਮੁਦਰਾ ਨੀਤੀ ਅੱਗੇ ਵੱਧ ਸਕਦੀ ਸੀ ਤੇ ਨਾ ਹੀ ਬੰਗਾਲ ਦੀ ਆਰਥਿਕਤਾ ਦਾ ਕੰਮ ਕਰ ਸਕਦੀ ਸੀ। ਜਗਤ ਸੇਠ ਦੀ ਵਿੱਤੀ ਭੂਮਿਕਾ ਨੂੰ ਬੈਂਕ ਆਫ ਇੰਗਲੈਂਡ ਦੇ ਬਰਾਬਰ ਮੰਨਿਆ ਜਾਂਦਾ ਸੀ, ਹਿਸਾਬ ਲਾ ਲਓ। ਇਸ ਪਰਿਵਾਰ ਨੇ ਬੰਗਾਲ ਸਰਕਾਰ ਨੂੰ ਕਈ ਤਰ੍ਹਾਂ ਦੀਆਂ ਵਿੱਤੀ ਸੇਵਾਵਾਂ ਦਿੱਤੀਆਂ, ਜਿਹਦੇ ਵਿੱਚ ਆਮਦਨ ਜਾਂ ਮਾਲੀਆ, ਵਾਧਾ ਨੋਟਿਸ ਅਤੇ ਕਰਜ਼ੇ ਦੀ ਉਗਰਾਹੀ ਸ਼ਾਮਲ ਸੀ। ਬੰਗਾਲ 'ਚ ਸਿੱਕਿਆਂ ਤੇ ਉਹਨਾਂ ਦਾ ਪੂਰਾ ਏਕਾਧਿਕਾਰ ਸੀ ਤੇ ਉਹਨਾਂ ਨੇ ਮੁਗਲ ਖਜ਼ਾਨੇ ਲਈ ਸਾਲਾਨਾ ਮਾਲੀਆ ਇਕੱਠਾ ਕਰਨ 'ਚ ਬੜੀ ਮਹੱਤਵਪੂਰਨ ਭੂਮਿਕਾ ਨਿਭਾਈ ਸੀ।
ਪੱਤਰਕਾਰ ਸਹਾਇ singh ਨੇ ਇੱਕ ਲੇਖ 'ਚ ਲਿਖਿਆ ਕਿ ਨਵਾਬਾਂ ਤੋਂ ਲੈ ਕੇ ਫਰਾਂਸੀਸੀ, ਪੁਰਤਗਾਲੀ, dutch ਤੇ ਬ੍ਰਿਟਿਸ਼ ਕੰਪਨੀਆਂ ਤੱਕ ਸਾਰੇ ਉਹਦੇ ਕਰਜ਼ਦਾਰ ਸੀਗੇ। 1714 'ਚ ਮਾਣਕ ਚੰਦ ਦੀ ਮੌਤ ਹੋ ਗਈ। ਉਦੋਂ ਤੱਕ ਉਹਨੇ ਭਾਰਤ ਦੇ ਸਾਰੇ ਬੜੇ ਬੜੇ ਸ਼ਹਿਰਾਂ 'ਚ ਆਪਣੇ ਵਪਾਰ ਨੂੰ ਕਹਿ ਲਈਏ ਵੀ ਸਥਾਪਿਤ ਕਰ ਲਿਆ ਸੀ। ਸੈਯਦ ਅਸੀਮ ਮਹਿਮੂਦ ਨੇ ਇੱਕ ਅਖਬਾਰ 'ਚ ਪ੍ਰਕਾਸ਼ਿਤ ਆਪਣੇ ਲੇਖ 'ਚ ਲਿਖਿਆ, ਉਹ ਕਹਿੰਦਾ ਉਹਨਾਂ ਨੇ ਜਿਹੜਾ ਜਗਤ ਸੇਠ ਸੀ ਜਿਹੜਾ ਮਾਣਕ ਚੰਦ, ਉਹਨਾਂ ਨੇ ਮੁਗਲ ਸਮਰਾਟ, ਬੰਗਾਲ ਦੇ ਨਵਾਬ, ਈਸਟ ਇੰਡੀਆ ਕੰਪਨੀ ਦੇ ਨਾਲ ਨਾਲ ਫਰਾਂਸੀਸੀ ਤੇ ਪੁਰਤਗਾਲੀ ਵਪਾਰੀਆਂ ਨਾਲ ਵਪਾਰ ਕੀਤਾ, ਜਿਹਦੇ ਨਾਲ ਇਸ ਵਪਾਰੀ ਪਰਿਵਾਰ ਦੀ ਦੌਲਤ, ਸ਼ਕਤੀ ਅਤੇ ਪ੍ਰਭਾਵ ਦੇ ਵਿੱਚ ਬੜਾ ਵਾਧਾ ਹੋਇਆ। ਮਾਣਕ ਚੰਦ ਸੀ ਜਿਹੜਾ, ਇਹ ਬੇ ਔਲਾਦ ਸੀ। ਉਹਨਾਂ ਦੇ ਪੁੱਤ ਜਿਹੜਾ ਗੋਦ ਲਿਆ ਹੋਇਆ ਸੀ ਫਤਿਹ ਚੰਦ, ਇਹਨੇ ਵਿੱਤੀ ਕਾਰੋਬਾਰ ਨੂੰ ਅੱਗੇ ਵਧਾਇਆ ਤੇ ਇਸ ਨੂੰ ਪੂਰੇ ਸਿਖਰਾਂ ਤੇ ਲਿਜਾਇਆ ਉਹਨੇ। ਤਾਂ 1722 ਚ ਨਵੇਂ ਮੁਗਲ ਬਾਦਸ਼ਾਹ ਮੁਹੰਮਦ ਸ਼ਾਹ ਨੇ ਉਹਨਾਂ ਨੂੰ ਜਗਤ ਸੇਠ ਦੀ ਉਪਾਧੀ ਦਿੱਤੀ। ਫਿਰ ਹੁਣ ਫਤਿਹ ਚੰਦ ਨੇ ਮੁਰਸ਼ਿਦਾਬਾਦ ਤੋਂ ਦਿੱਲੀ ਅਤੇ ਗੁਜਰਾਤ ਤੱਕ ਆਪਣੇ ਅਦਾਰੇ ਦੀਆਂ ਸ਼ਾਖਾਵਾਂ ਫੈਲਾਈਆਂ ਔਰ ਉਹਨਾਂ ਨੇ ਰਾਜਿਆਂ ਤੇ ਨਵਾਬਾਂ ਤੋਂ ਲੈ ਕੇ ਜ਼ਿਮੀਂਦਾਰਾਂ, ਵਪਾਰੀਆਂ, ਇੱਥੋਂ ਤੱਕ ਕਿ ਵਿਦੇਸ਼ੀ ਵਪਾਰਕ ਕੰਪਨੀਆਂ ਤੱਕ ਸਾਰਿਆਂ ਨੂੰ ਵਿਆਜ ਤੇ ਰੁਪਈਆ ਦਿੱਤਾ ਤੇ ਉਧਾਰ ਦਿੱਤਾ ਇਹਨੇ। ਇਤਿਹਾਸਕਾਰ ਸੈਯਦ ਲਿਖਦਾ ਕਿ 1718 ਤੋਂ 1730 ਤੱਕ ਕੰਪਨੀ ਨੇ ਹਰ ਸਾਲ ਉਹਨਾਂ ਤੋਂ 40 ਲੱਖ ਰੁਪਏ ਉਧਾਰ ਲਏ। ਪਲਾਸੀ ਦੀ ਲੜਾਈ 1757 ਚ ਹੋਈ ਤੇ ਸਿਰਾਜੁੱਦੌਲਾ ਸੀ ਜਿਹੜਾ, ਇਹਦੇ ਨਾਲ ਮਤਭੇਦ ਤੋਂ ਬਾਅਦ ਰੋਬਰਟ ਕਲਾਈਵ, ਜਿਹੜਾ ਰੋਬਰਟ ਕਲਾਈਵ ਸੀ, ਇਹਨੇ ਫਿਰ ਜਗਤ ਸੇਠ ਮਹਿਤਾਬ ਚੰਦ ਦੇ ਸਮਰਥਨ ਦੇ ਨਾਲ ਭਾਰਤ ਵਿੱਚ ਬ੍ਰਿਟਿਸ਼ ਸ਼ਾਸਨ ਦੀ ਅਗਵਾਈ ਕੀਤੀ ਸੀ। ਸੁਦੀਪ ਚੱਕਰਵਰਤੀ ਆਪਣੀ ਕਿਤਾਬ Plassey the Battle That Changed the Course of Indian History, ਇਹਦੇ ਮੈਂ ਲਿਖਦਾ, ਕਹਿੰਦਾ ਜਗਤ ਸੇਠ ਪਰਿਵਾਰ ਦਹਾਕਿਆਂ ਤੋਂ ਸਫਲ ਘੋੜੇ ਤੇ ਸੱਟਾ ਲਾਉਣ ਦੀ ਕਲਾ ਜਾਣਦਾ ਸੀ, ਪਰ ਅਕਸਰ ਉਹ ਆਪਣੇ ਆਪ ਇੱਕ ਸਫਲ ਘੋੜੇ ਨੂੰ ਪੈਦਾ ਕਰਦੇ ਸੀ। ਚੱਕਰਵਰਤੀ ਇੱਕ ਘਟਨਾ ਦਾ ਹਵਾਲਾ ਦਿੰਦਾ ਜਿਹਦੇ 'ਚ ਨਵਾਬ ਸਿਰਾਜੁੱਦੌਲਾ ਨੇ ਈਸਟ ਇੰਡੀਆ ਕੰਪਨੀ ਤੇ ਹੋਰ ਵਪਾਰੀਆਂ ਤੋਂ 30 ਲੱਖ ਰੁਪਏ ਇਕੱਠੇ ਕਰਨ ਮਾ ਅਸਫਲ ਰਹਿਣ ਤੇ ਮਹਿਤਾਬ ਰਾਏ ਜਗਤ ਸੇਠ ਨੂੰ ਥੱਪੜ ਮਾਰਤਾ ਸੀ। ਇਹੀ ਉਹ ਪਲ ਸੀ ਜਦੋਂ ਸਾਜ਼ਿਸ਼ਾਂ ਫਿਰ ਸ਼ੁਰੂ ਹੋ ਗਈਆਂ ਸੀ। ਔਰ ਪੱਤਰਕਾਰ ਮੰਦਿਰਾ ਨਾਇਰ ਨੇ ਆਪਣੇ ਇੱਕ ਲੇਖ 'ਚ ਲਿਖਿਆ ਕਿ ਪਲਾਸੀ ਦੀ ਲੜਾਈ ਬਹੁਤ ਖੂਨੀ ਨਹੀਂ ਸੀ। ਇਹ ਯੁੱਧ ਪਹਿਲਾਂ ਤੋਂ ਹੀ ਸੋਚਿਆ ਸਮਝਿਆ ਹੋਇਆ ਸੀ। ਕਲਾਈਵ ਦਾ ਇਰਾਦਾ ਸੀ ਕਿ ਗੱਦੀ ਤੇ ਵਧੇਰੇ ਆਗਿਆਕਾਰੀ ਨਵਾਬ ਨੂੰ ਬਿਠਾਇਆ ਜਾਏ। ਸਿਰਾਜੁੱਦੌਲਾ ਨੇ ਮੀਰ ਜਾਫਰ ਨੂੰ ਅਹੁਦੇ ਤੋਂ ਹਟਾ ਦਿੱਤਾ ਸੀ, ਜਿਹਦੇ ਨਾਲ ਉਹ ਸਭ ਤੋਂ ਵਧੀਆ ਉਮੀਦਵਾਰ ਬਣ ਗਿਆ ਸੀ। ਪਰ ਕਲਾਈਵ ਦਾ ਇੱਕ ਹੋਰ ਸ਼ਕਤੀਸ਼ਾਲੀ ਸਹਿਯੋਗੀ ਵੀ ਸੀ, ਮਹਿਤਾਬ ਰਾਏ ਜਗਤ ਸੇਠ, ਸੇਠ ਦੇ ਜਿਹੜਾ ਜਗਤ ਸੇਠ ਦੇ ਪਰਿਵਾਰ ਦਾ ਮੁਖੀ, ਜੋ ਉਸ ਸਮੇਂ ਦੀ ਆਰਥਿਕਤਾ ਨੂੰ ਕੰਟਰੋਲ ਕਰਦਾ ਤਾ।
ਉਹ ਕਹਿੰਦਾ ਕਿ ਮੀਰ ਜਾਫਰ ਦੀ ਭੂਮਿਕਾ ਸਭ ਨੂੰ ਪਤਾ ਏ, ਪਰ ਸੱਤਾਧਾਰੀ ਥਾਵਾਂ ਨੂੰ ਛੱਡ ਕੇ ਸਰਾਜ ਨੂੰ ਹਟਾਉਣ ਦੀ ਇਸ ਸਾਜ਼ਿਸ਼ ਵਿੱਚ ਜਗਤ ਸੇਠ ਦੀ ਭੂਮਿਕਾ ਵੱਡੇ ਪੱਧਰ ਤੇ ਵਿਸਰ ਗਈ। ਸਿਆਰ ਅਲ ਮੁਤਕਰੀਨ ਇਹਦੇ ਅਨੁਸਾਰ ਜਗਤ ਸੇਠ ਨੇ ਸਰਾਜੂਦੌਲਾ ਵਿਰੁੱਧ ਮੁਹਿੰਮ ਸੀ ਜਿਹੜੀ, ਇਹਦੇ 'ਚ ਅੰਗਰੇਜ਼ਾਂ ਨੂੰ 3 ਕਰੋੜ ਰੁਪਈਆ ਦਿੱਤਾ ਸੀ ਉਹਨਾਂ ਟਾਈਮਾਂ 'ਚ। ਹੋ ਸਕਦਾ ਇਹ ਰਕਮ ਵਧਾ ਚੜ੍ਹਾ ਕੇ ਦੱਸੀ ਗਈ ਹੋਵੇ, ਪਰ ਇਹ ਪੱਕਾ ਕਿ ਉਹਨਾਂ ਨੇ ਅੰਗਰੇਜ਼ਾਂ ਨੂੰ ਪੈਸੇ ਦਿੱਤੇ ਸੀ। ਚੱਕਰਵਰਤੀ ਲਿਖਦਾ ਕਿ ਸਰਾਜੂਦੌਲਾ ਦੇ ਇੱਕ ਸਹਿਯੋਗੀ ਅਤੇ ਬੰਗਾਲ 'ਚ ਫਰਾਂਸੀਸੀ ਮਿੱਲਾਂ ਦੇ ਪ੍ਰਧਾਨ ਜੀਨ ਲਾਅ, ਇਹਦੇ ਅਨੁਸਾਰ ਇਹ ਉਹ ਲੋਕ ਨੇ ਜੋ ਅਸਲ 'ਚ ਇਸ ਕ੍ਰਾਂਤੀ ਨੂੰ ਭੜਕਾਉਣ ਵਾਲੇ ਸੀ। ਜੇਕਰ ਇਹ ਨਾ ਹੁੰਦੇ ਤਾਂ ਅੰਗਰੇਜ਼ ਕਦੇ ਵੀ ਇਹ ਸਭ ਨਹੀਂ ਕਰ ਸਕਦੇ ਸਨ। ਤਾਂ ਇਸ ਸਮਰਥਨ ਤੋਂ ਬਾਅਦ ਜਗਤ ਸੇਠ ਪਰਿਵਾਰ ਦੇ ਪਤਨ ਦੀ ਵੀ ਫਿਰ ਸ਼ੁਰੂਆਤ ਹੋ ਗਈ ਸੀ। 1763 ਚ ਮਹਿਤਾਬ ਚੰਦ, ਉਹਦਾ ਚਚੇਰਾ ਭਰਾ ਸਵਰੂਪ ਚੰਦ, ਇਹਨੂੰ ਬੰਗਾਲ ਦੇ ਨਵਾਬ ਮੀਰ ਕਾਸਿਮ ਅਲੀ ਖਾਨ ਦੇ ਹੁਕਮ ਤੇ ਕਤਲ ਕਰ ਦਿੱਤਾ ਗਿਆ ਸੀ। ਉਹ ਤੋਂ ਬਾਅਦ ਪਰਿਵਾਰ ਦੀ ਅਗਵਾਈ ਕੁਸ਼ਲ ਚੰਦ ਨੇ ਕੀਤੀ, ਪਰ ਉਹਦੀ ਲਾਪਰਵਾਹੀ ਕਾਰਨ ਕਾਰੋਬਾਰ ਜਿਹੜਾ ਏ ਬਿਲਕੁਲ ਢਹਿ ਗਿਆ। ਕਹਿੰਦੇ 1912 ਚ ਜਗਤ ਸੇਠ ਦੇ ਆਖਰੀ ਵਾਰਸ ਦੀ ਮੌਤ ਹੋ ਗਈ ਅਤੇ ਪਰਿਵਾਰ ਬ੍ਰਿਟਿਸ਼ ਸਰਕਾਰ ਤੋਂ ਮਿਲਣ ਵਾਲੀ ਪੈਨਸ਼ਨ ਉੱਤੇ ਗੁਜ਼ਾਰਾ ਕਰਨ ਲੱਗ ਪਿਆ। ਇਹ ਸੀ ਦੋਸਤੋ ਅੱਜ ਦੀ ਵੀਡੀਓ। ਸੋ ਆਸ ਕਰਦੇ ਤੁਹਾਨੂੰ ਇਹ ਪਸੰਦ ਆਈ ਹੋਊਗੀ। ਸੋ ਮਿਲਦੇ ਹਾਂ ਆਪਾਂ ਨਵੀਂ ਹਿਸਟਰੀ ਲੈ ਕੇ, ਨਵਾਂ ਇਤਿਹਾਸ ਲੈ ਕੇ। ਦਿਓ ਆਗਿਆ। ਸਤਿ ਸ਼੍ਰੀ ਅਕਾਲ।